ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਾਂ ਨੂੰ ਕਬੂਤਰਬਾਜ਼ੀ ਦਾ ਸ਼ੌਂਕ ਕਦੋਂ ਕਦੋਂ ਪਿਆ?
ਵੀਰ ਜੀ, ਮੈਨੂੰ 9 ਸਾਲ ਦੀ ਉਮਰ ਤੋਂ ਹੀ ਕਬੂਤਰਬਾਜ਼ੀ ਦਾ ਸ਼ੌਕ ਪੈ ਗਿਆ। ਇੱਕ ਗਵਾਂਢੀ ਸਾਡੇ ਲਾਗੇ, ਉਹਨੇ ਕਬੂਤਰ ਰੱਖੇ ਸੀ ਤੇ ਉਹਦੇ ਵੱਲ ਵੇਖਣ ਜਾਂਦਾ ਹੁੰਦਾ ਸੀ ਤੇ ਉੱਥੋਂ ਸ਼ੌਕ ਪੈ ਗਿਆ ਜੀ।
ਜੀ ਜੀ। ਜੀ ਜੀ। ਠੀਕ ਹੈ ਜੀ।
ਬਸ ਉਦੋਂ ਤੋਂ ਲਗਾਤਾਰ ਹੀ ਆ। ਹੁਣ 38 ਸਾਲ ਮੇਰੀ ਉਮਰ ਹੋ ਗਈ ਆ ਤੇ ਅਜੇ ਤੱਕ ਕਬੂਤਰ ਉਡਾਵਾਂਗੇ, ਜਿੰਨਾ ਚਿਰ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਉਦੋਂ ਤੱਕ ਕਬੂਤਰ ਉਡਾਵਾਂਗੇ।
ਹਾਂਜੀ ਹਾਂਜੀ। ਜੀ ਜੀ।
ਇਹ ਸ਼ੌਕ ਸਾਡੇ ਹੱਡੀ ਰਚ ਗਿਆ ਜੀ, ਇਹ ਛੱਡ ਨਹੀਂ ਸਕਦੇ ਜੀ।
ਕਿੰਨੇ ਕੁ ਸਾਲ ਹੋ ਗਏ ਜੀ ਆਪਾਂ ਨੂੰ ਕਬੂਤਰ ਉਡਾਉਂਦਿਆਂ ਨੂੰ?
9 ਸਾਲ ਤੋਂ ਲਾ ਜਾਓ ਜੀ, 9 38 ਚ 9 ਕਢਾ ਲਓ ਤਾਂ 31 ਸਾਲ ਹੋ ਗਏ ਜੀ।
31 ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੰਨੀ ਛੋਟੀ ਉਮਰ ਦੇ ਵਿੱਚ ਫਿਰ ਤਾਂ ਘਰਦਿਆਂ ਨੇ ਤਾਂ ਬਹੁਤ ਟੋਕਿਆ ਹੋਣਾ ਪਹਿਲਾਂ ਵੀ ਛੱਡ ਪਰੇ ਯਾਰ ਇੰਨਾ।
ਹਾਂਜੀ, ਸਾਡੇ ਨਾ ਕਿਸੇ ਨੇ ਵੀ ਪਿੱਛੇ ਖਾਨਦਾਨ ਦੇ ਵਿੱਚ ਕਬੂਤਰ ਨਹੀਂ ਸੀ ਰੱਖੇ। ਸਾਡਾ ਪਿੰਡ ਮਾਲੋਵਾਲ ਕੰਬੋਜ ਬਰਾਦਰੀ ਦਾ ਪਿੰਡ ਆ।
ਠੀਕ ਹੈ ਜੀ।
ਮਤਲਬ ਵੈਸੇ ਸਾਰੇ ਪਿੰਡ ਪੜ੍ਹੇ ਲਿਖੇ ਆ।
ਹਾਂਜੀ ਹਾਂਜੀ।
ਪਿੰਡ ਪੜ੍ਹਿਆ ਲਿਖਿਆ ਕੋਈ ਮਤਲਬ ਇਹਨਾਂ ਨਹੀਂ ਸੀ ਕਬੂਤਰਬਾਜੀ ਨੂੰ ਚੰਗਾ ਨਹੀਂ ਸੀ ਮੰਨਦੇ, ਪਰ ਮੈਨੂੰ ਇੱਕ ਗਵਾਂਢ ਦੇ ਕਬੂਤਰ ਰੱਖਣ ਤੋਂ ਮੈਨੂੰ ਸ਼ੌਕ ਪੈ ਗਿਆ।
ਠੀਕ ਹੈ ਜੀ।
ਹਾਂਜੀ, ਮੈਂ ਪਲੱਸ 2 ਕੀਤੀ ਆ। ਪਲੱਸ 2 ਬਾਅਦ ਕੰਪਿਊਟਰ ਦਾ ਕੋਰਸ ਵੀ ਕੀਤਾ ਜੀ, ਹਾਰਡਵੇਅਰ ਡਿਸਪਲੇ ਸਾਫਟਵੇਅਰ ਇੰਜੀਨੀਅਰਿੰਗ ਦਾ, ਤੇ ਡੇਅਰੀ ਫਾਰਮਿੰਗ ਦਾ ਵੀ ਕੀਤਾ।
ਜੀ ਜੀ।
ਪਰ ਇਹ ਸ਼ੌਕ ਹੈ ਇੱਕ ਮਨ ਦੀ ਖੁਰਾਕ ਆ, ਇਹ ਸਾਡੀ ਇੱਕ ਜ਼ਿੰਦਗੀ ਦਾ ਸ਼ੌਕ ਆ ਤੇ ਇਹਦੇ ਨਾਲ ਹੀ ਸਾਡੀ ਜ਼ਿੰਦਗੀ ਆ ਜੀ।
ਹਾਂਜੀ ਹਾਂਜੀ। ਘਰ ਦੇ ਕੰਮਕਾਜ ਦੇ ਨਾਲ ਫਿਰ ਇਸ ਸ਼ੌਕ ਨੇ ਪੂਰਾ ਬਰਕਰਾਰ।
ਹਾਂਜੀ, ਘਰ ਦੇ ਕੰਮ ਦੇ ਨਾਲ ਇਹ ਸ਼ੌਕ ਵੀ ਕਰੀਦਾ ਜੀ ਜ਼ਰੂਰ। ਇਹ ਸਾਡੀ ਇੱਕ ਰੂਹ ਦੀ ਖੁਰਾਕ ਬਣ ਗਿਆ ਜੀ ਇਹ ਸ਼ੌਕ।
ਠੀਕ ਹੈ ਜੀ। ਯਾਨੀ ਕਿ ਤਕਰੀਬਨ 31 ਸਾਲਾਂ ਤੋਂ ਹੀ ਕਬੂਤਰ ਉਡਾ ਰਹੇ ਹੋ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਬਾਈ ਜੀ, ਇਸ ਟਾਈਮ ਆਪਣੇ ਕੋਲੇ ਕਿੰਨੇ ਕਬੂਤਰ ਰੱਖੇ ਹੋਏ ਆ ਜੀ?
ਮੇਰੇ ਕੋਲ 150 ਕਬੂਤਰ ਹੋਊਗਾ ਜੀ ਘਰ।
150 ਕਬੂਤਰ ਦੇ ਕਰੀਬ।
ਹਾਂ, ਤੇ ਜੇ ਮੈਂ ਆਪਣੇ ਕਬੂਤਰ ਗਾਂਹ ਸੱਜਣਾ ਮਿੱਤਰਾਂ ਕੋਲ ਲਾਵਾਂ ਤੇ 5-600 ਕਬੂਤਰ ਮੇਰਾ ਉੱਥੇ ਵੀ ਹੋਊਗਾ ਜੀ।
ਜੀ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡੇ ਕੋਲੇ ਕਿਹੜੀਆਂ ਕਿਹੜੀਆਂ ਨਸਲਾਂ ਨੇ? ਸਾਡੇ ਨਾਲ ਇੱਕ ਦੋ ਨਸਲਾਂ ਜ਼ਰੂਰ ਸਾਂਝੀਆਂ ਕਰੋ।
ਮੇਰੇ ਕੋਲ ਗੁਰਦੇਵ ਵਾਲੇ ਕਬੂਤਰ ਹੈਗੇ ਜੀ,
ਜੀ ਜੀ।
ਪੁੰਨੂ ਵਾਲੇ ਕਬੂਤਰ ਹੈਗੇ ਆ
ਠੀਕ ਹੈ ਜੀ।
ਤੇ ਜੰਟੇ ਵਾਲੇ ਕਬੂਤਰ ਹੈਗੇ ਆ ਜੀ।
ਠੀਕ ਹੈ ਜੀ।
ਹਾਂ, ਮੈਂ ਤਿੰਨ ਕਰਦਾ, ਹੈਗੇ ਤਾਂ ਹੋਰ ਵੀ ਆ, ਪਰ ਤਿੰਨ ਕੁ ਨਸਲਾਂ ਤੁਸੀਂ ਗਿਣ ਲਓ।
ਹਾਂਜੀ ਹਾਂਜੀ। ਤਿੰਨ ਕੁ ਨਸਲਾਂ ਮੇਨ ਕਰੀਏ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਈ ਜੀ, ਫਿਰ ਆਪਾਂ ਇਨਾਮਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਸੀਂ ਕਿੰਨੇ ਕੁ ਇਨਾਮ ਜਿੱਤ ਚੁੱਕੇ ਹੋ? ਸਾਡੇ ਨਾਲ ਥੋੜ੍ਹੇ ਸਾਂਝੇ ਕਰੋ ਜੀ ਉਹ।
ਵੀਰ ਜੀ, ਮੈਂ ਜਿੱਥੇ ਛੱਤ ਵਾਲੀਆਂ ਬਾਜੀਆਂ ਹੁੰਦੀਆਂ ਨਾ ਘਰੋਂ ਘਰੀ, ਜਿਹਨੂੰ ਪੌਂਟੀ ਵੀ ਕਹਿ ਦਿੰਦੇ ਆ, ਜਿਹਨੂੰ ਸ਼ੀਲਡਾਂ ਕਹਿ ਦਿੰਦੇ ਆ, ਮੈਂ ਉਹ ਵੀ ਕਬੂਤਰ ਜਿਹੜੇ ਆ ਉਹ ਉਡਾਉਣਾ, ਉਹ ਸ਼ੀਲਡਾਂ ਵੀ ਉਡਾਉਣਾ।
ਜੀ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਜੀ ਮੈਂ ਜਿਹੜੀ ਬਾਜੀ ਜਿੱਤੀ ਆ ਜੀ, ਇੱਕ ਰਾਣੇ ਕਾਲੇ ਸ਼ੀਲਡ ਹੋਈ ਸੀ, ਲਾਸਟ ਵਾਲੀ ਬਾਜੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਅੱਜ ਤੋਂ 10 ਸਾਲ ਪਹਿਲਾਂ ਇੱਕ ਉਹ ਜਿੱਤੀ ਸੀ, ਉੱਥੇ ਮੇਰਾ ਲਾਸਟ ਰਹਿ ਗਿਆ ਸੀ ਕਬੂਤਰ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਡਾਕਟਰ ਅਮਰੀਕ ਸਿੰਘ ਹੁਣੀ ਜੀ ਦੇਵੀ ਦਾਸਪੁਰੇ ਆ, ਉਹ ਗੁਜ਼ਰ ਚੁੱਕੇ, ਉਹਨਾਂ ਦੇ ਭਤੀਜੇ ਬਾਜੀ ਕਰਾਉਂਦੇ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਵੀ ਮੈਨੂੰ ਸਪੈਸ਼ਲ ਇਨਾਮ ਮਿਲਿਆ ਤੇ ਸੈਕਿੰਡ ਪੋਜੀਸ਼ਨ ਵੀ ਮੇਰੀ ਆਈ, ਜਿੱਥੋਂ ਮੇਰਾ ਸ਼ੌਕ ਵਧਿਆ ਜੀ।
ਜੀ ਜੀ। ਸੈਕਿੰਡ ਪੋਜੀਸ਼ਨ। ਵਧੀਆ ਜੀ।
ਹਾਂਜੀ, ਉਸ ਤੋਂ ਬਾਅਦ ਲਗਾਤਾਰ ਹੀ ਚੱਲਣ ਦੀਆਂ, ਪਿਛਲੀ ਵਾਰੀ 5 ਦਿਨਾਂ ਦਾ ਕੰਪੀਟੀਸ਼ਨ ਸੀ, ਉਹ ਪਟਵਾਰੀ ਦੀ ਛੱਤ 'ਤੇ ਹੁੰਦਾ ਜੀ, ਉਹਦੇ ਵਿੱਚ ਗੈਰੀ ਭਲਵਾਨ ਸਾਡੀ ਸਪੋਰਟ ਕਰਦੇ ਜੀ, ਕਬੂਤਰ ਸਾਨੂੰ ਦਿੰਦੇ ਆ, ਉਹਦੇ 'ਚ ਮੇਰੇ ਹੁੰਦੇ ਆ ਕਬੂਤਰ ਜਾਂ ਉਹਨਾਂ ਦੇ ਹੁੰਦੇ ਆ।
ਉਹੀ ਗੱਲ। ਠੀਕ ਹੈ ਜੀ। ਠੀਕ ਹੈ ਜੀ।
ਉਹ ਐਤਕੀ ਵੀ ਟੂਰਨਾਮੈਂਟ ਉੱਡ ਰਿਹਾ, ਉਹਦੇ ਵਿੱਚ ਜਰਨੈਲ ਵੀਰ ਦੇ ਵੀ ਜਿਹੜੇ ਹੈਗੇ ਉਹ ਗੈਰੀ ਭਲਵਾਨ ਦੇ ਆ ਤੇ ਮੇਰੇ ਕਬੂਤਰ ਤਿੰਨਾਂ ਦੇ।
ਠੀਕ ਹੈ ਜੀ।
ਉਹ 5 ਦਿਨ ਲਗਾਤਾਰ ਕੰਪੀਟੀਸ਼ਨ ਚੱਲਦਾ ਜੀ।
ਅੱਛਾ, ਲਗਾਤਾਰ।
ਪਿਛਲੀ ਵਾਰੀ ਵੀ ਉਹ 5 ਦਿਨਾਂ ਦੀ ਬਾਜੀ ਦੇ ਵਿੱਚ 4 ਬਾਜੀਆਂ ਅਸੀਂ ਜਿੱਤ ਗਏ ਸੀ।
ਤੇ ਐਤਕੀ ਵੇਖੋ ਜੀ ਕੀ ਬਣਦਾ।
ਠੀਕ ਹੈ, ਠੀਕ।
ਹਾਂ, ਉਹ ਐਤਕੀ ਬਾਜੀ ਅੱਗੇ ਲੱਖ ਦੀ, ਐਤਕੀ 1.5 ਲੱਖ ਦੀ ਹੋ ਗਈ ਆ। ਉਹ 20 ਮਈ ਤੋਂ ਸਟਾਰਟ ਆ, ਲਗਾਤਾਰ 5 ਦਿਨ ਕਬੂਤਰ ਉੱਡਣੇ ਆ।
ਜੀ ਜੀ।
10-10 ਕਬੂਤਰ ਰੋਜ਼ਾਨਾ ਉੱਡਣੇ ਆ ਜੀ, 5 ਦਿਨ ਲਗਾਤਾਰ ਬਾਜੀ ਉੱਡਣੀ ਹੈ।
ਹਾਂ, ਜਿਵੇਂ ਲਗਾਤਾਰ ਭਾਜੀ ਬਾਜੀ ਉੱਡਦੀ ਆ, ਉਹਦੇ ਵਿੱਚ ਯਾਨੀ ਕਿ ਇੱਕ ਕਬੂਤਰ ਹੀ ਜ਼ਿਆਦਾ ਉਡਾਇਆ ਜਾਂਦਾ ਵਾ ਜਾਂ ਤੁਹਾਡੇ ਕੋਲ ਲਿਮਟ ਦੱਸੀ ਜਾਂਦੀ ਆ?
ਨਹੀਂ, 10 ਦੀ ਟਾਈਮਿੰਗ ਗਿਣੀ ਜਾਂਦੀ ਜੀ। ਜਿੰਨੇ ਕਬੂਤਰ ਕਿਸੇ ਦੇ ਘਰ ਆਉਂਦੇ ਆ ਨਹੀਂ, ਜਿਹੜੀਆਂ ਲੱਗੀਆਂ ਤੈਂ, ਜਿਹੜਾ ਉਹਨਾਂ ਨੂੰ ਦਿੱਤਾ ਹੁੰਦਾ ਕਿ ਇਸ ਏਰੀਆ 'ਚ ਬਹਿਣਾ, ਉਹਦੀ ਟਾਈਮਿੰਗ ਨੋਟ ਕੀਤੀ ਜਾਂਦੀ ਹੈ ਜੀ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਇੱਕ ਬੰਦੇ ਦੇ ਆਪਾਂ ਕਹਿ ਦਈਏ 10 ਕਬੂਤਰ ਉਡਾਉਂਦੇ ਆ ਜੀ, ਉਹ 10 ਦੇ ਵਿੱਚੋਂ ਟਾਈਮਿੰਗ ਦੇਖੀ ਜਾਂਦੀ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਟਾਈਮਿੰਗ ਵੇਖੀ ਜਾਂਦੀ ਕਿ ਕਿਹਦੇ ਟਾਈਮ ਜ਼ਿਆਦਾ ਬਣੇ ਆ ਜੀ। ਇੱਕ ਇੱਕ ਕਬੂਤਰ ਦਾ ਟਾਈਮ ਨੋਟ ਕੀਤਾ ਜਾਂਦਾ, ਜਿਹਦੀ ਟਾਈਮਿੰਗ ਵੱਧ ਜਾਂਦੀ ਆ ਉਹਨੂੰ ਇਨਾਮ ਦਿੱਤਾ ਜਾਂਦਾ।
ਜੀ ਜੀ।
ਇੱਕ ਜਿਹੜਾ ਕਬੂਤਰ ਸਾਰਿਆਂ ਤੋਂ, ਇੱਕ ਕਬੂਤਰ ਜਿਹੜਾ ਜਿਹਨੂੰ ਆਪਾਂ ਮੈਨ ਆਫ the match ਕਹਿ ਦਿੰਦੇ ਆ, ਉਹਨੂੰ ਸਪੈਸ਼ਲ ਇਨਾਮ ਕਿਹਾ ਜਾਂਦਾ ਜੀ ਇਸ ਗੇਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਉਹ ਵੀ ਇਨਾਮ ਹੈਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਬਾਈ ਜੀ, ਆਪਾਂ ਇਨਾਮਾਂ ਦੇ ਵਿੱਚ ਦੇਖਿਆ ਜਾਵੇ ਅੱਜ ਤੋਂ 4-5 ਸਾਲ ਪਹਿਲਾਂ ਦੇ ਇਨਾਮਾਂ ਦੇ ਵਿੱਚ ਤੇ ਅੱਜ ਦੇ ਇਨਾਮਾਂ ਦੇ ਵਿੱਚ ਤੁਸੀਂ ਕਿੰਨਾ ਕੁ ਫਰਕ ਦੇਖ ਰਹੇ ਹੋ?
ਵੇਖੋ ਜੀ, ਪਹਿਲਾਂ ਤਾਂ ਮੈਂ ਸਟਾਰਟਿੰਗ 'ਚ ਹੀ ਕਹਿਣਾ ਸੀ, ਮੈਂ ਮਾਲਵਾ ਟੀਵੀ ਵਾਲਿਆਂ ਦਾ ਧੰਨਵਾਦ ਕਰਦਾ ਜੀ, ਮੈਨੂੰ ਨਿਮਾਣੇ ਜਿਹੇ ਬੰਦੇ ਨੂੰ ਬੋਲਣ ਦਾ ਮੌਕਾ ਦਿੱਤਾ ਜੀ।
ਜੀ ਜੀ। Thank you.
ਸਾਨੂੰ ਇਸ ਖੇਡ ਨੂੰ ਜਿਹੜੇ ਇਹ ਵੀਰ ਚੈਨਲ ਰਾਹੀਂ ਚੁੱਕ ਰਹੇ ਆ, ਮੈਂ ਬਹੁਤ ਧੰਨਵਾਦ ਕਰਦਾ। ਦੂਜੀ ਗੱਲ ਵੀਰ ਜੀ ਇਹ ਆ ਕਿ ਜਦੋਂ ਤੋਂ ਹੀ ਕਲੱਬਾਂ ਦੀਆਂ ਬਾਜ਼ੀਆਂ ਉੱਡ ਰਹੀਆਂ ਨੇ, ਜਿੱਦਾਂ ਐਸ ਕਲੱਬ ਦੀ ਬਾਜੀ ਲਾ ਲਓ, ਪਹਿਲਾਂ ਵੀ ਬਾਜੀ ਹੋਈ ਸੀ ਇਹ, ਉਦੋਂ ਵੀ ਇਹਨਾਂ ਵੀਰਾਂ ਨੇ ਮੋਟਰਸਾਈਕਲ ਵਾਲੀ ਬਾਜੀ ਕਰਾਈ ਸੀ।
ਹਾਂਜੀ ਹਾਂਜੀ। ਜੀ ਜੀ। ਜੀ ਜੀ।
ਉਦੋਂ ਅੱਜ ਵੀ ਮੋਟਰਸਾਈਕਲ ਵਾਲੀ ਬਾਜੀ ਆ।
ਹਾਂਜੀ ਹਾਂਜੀ।
ਉਦੋਂ ਹੈਪੀ ਗੁੰਨੋਵਾਲ ਨੇ ਧਾੜਨਾ ਤੋਂ ਮੋਟਰਸਾਈਕਲ ਜਿੱਤਿਆ ਸੀ।
ਠੀਕ।
ਇੱਕ ਅੱਜ ਉੱਡ ਰਹੀ ਆ, ਵੇਖੋ ਕਿਹਦੀ ਕਿਸਮਤ 'ਚ ਇਹ ਪ੍ਰਮਾਤਮਾ ਇਹ ਆਉਂਦਾ।
ਵਾਹ ਜੀ।
ਸਾਰੇ ਖਿਡਾਰੀ ਵੀਰ ਵਧੀਆ ਨੇ, ਸਾਰਿਆਂ ਦੇ ਕਬੂਤਰ ਚੰਗੇ ਨੇ।
ਹਾਂਜੀ ਹਾਂਜੀ।
ਵੇਖੋ ਜੀ ਕਿਸਮਤ ਤੇ ਖੇਡ ਕਿਹਦੀ ਕੰਮ ਕਰਦੀ ਆ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਅੱਜ ਦੀ ਬਾਜੀ ਵਿੱਚ ਬਾਈ ਜੀ ਆਪਾਂ ਨੇ ਕਿੰਨੇ ਕਬੂਤਰ ਛੱਡੇ ਜੀ?
ਇੱਕ ਕਬੂਤਰ ਛੱਡਿਆ ਜੀ ਮੈਂ ਬਲਦੇਵ ਸਿੰਘ ਜਰਮਨ ਦੇ ਨਾਂ ਤੇ।
ਅੱਛਾ, ਬਲਦੇਵ ਸਿੰਘ ਜਰਮਨ।
ਹਾਂ, ਰਾਣੇ ਕਾਲੇ ਦੇ ਵਿੱਚ ਉਹ ਜੇਤੂ ਰਿਹਾ ਸੀ, 7.5 ਬੈਠਾ ਸੀ, ਉਹ ਕਬੂਤਰ ਅੱਜ ਛੱਡਿਆ ਜੀ।
ਅੱਜ ਛੱਡਿਆ ਜੀ।
ਹਾਂਜੀ ਹਾਂਜੀ।
ਉਮੀਦ ਜੀ ਅੱਜ ਦੀ ਫਿਰ?
ਉਮੀਦ ਤੇ ਹੈਗੀ ਆ ਜੀ, ਵੇਖੋ ਉਮੀਦ ਸਾਰੇ ਵੀਰਾਂ ਨੂੰ ਹੈਗੀ ਆ ਜੀ। ਇਹ ਕੋਸ਼ਿਸ਼ ਜਾਂ ਆਸ ਕਦੀ ਨਹੀਂ ਛੱਡਣੀ ਚਾਹੀਦੀ।
ਜੀ ਜੀ ਜੀ।
ਹਾਂਜੀ ਹਾਂਜੀ। ਬਾਕੀ ਆ ਜੱਜ ਵੀਰ ਆ ਉੱਪਰ ਕੋਠੇ ਤੇ, ਉਹਨੂੰ ਵੀਰ ਨੇ ਪੂਰਾ ਇਨਸਾਫ ਕਰਾਉਂਦਾ।
ਹਾਂਜੀ ਹਾਂਜੀ। ਜੀ ਜੀ।
ਮੈਂ ਐਤਕੀ ਹੈਪੀ ਗੁੰਨੋਵਾਲ ਮੈਨੂੰ ਲੈ ਕੇ ਆਇਆ ਜੀ ਇਸ ਐਂਟਰੀਆਂ ਦੇ ਵਿੱਚ, ਪਿਛਲੀ ਐਂਟਰੀ ਦੇ ਵਿੱਚ ਮੈਂ ਨਹੀਂ ਸੀ ਹੈਗਾ।
ਠੀਕ ਹੈ ਜੀ।
ਮੈਂ ਸਹਿਯੋਗ ਵੀ ਦਿੱਤਾ, ਇਹਨਾਂ ਸਹਿਯੋਗੀ ਵੀਰਾਂ ਦੇ ਵਿੱਚ ਮੇਰਾ ਨੰਬਰ ਪਾਇਆ ਤੇ ਆਪਾਂ ਸਹਿਯੋਗ ਵੀ ਦਿੱਤਾ।
ਜੀ। ਜੀ ਜੀ।
ਇਹ ਹੈਪੀ ਗੁੰਨੋਵਾਲ ਜਿਹੜੇ ਮੇਰੇ ਤੋਂ ਪਹਿਲਾਂ ਦੇ ਕੇ ਗਿਆ ਇੰਟਰਵਿਊ, ਤੇ ਉਹ ਲੈ ਕੇ ਆਏ ਜੀ ਇਸ ਪਾਸੇ, ਤੇ ਮੋਟਰਸਾਈਕਲ ਵੀ ਉਹਨਾਂ ਜਿੱਤਿਆ ਸੀ ਜਿਹੜੀ ਪਹਿਲਾਂ ਪਿਛਲੇ ਸਾਲ ਬਾਜੀ ਹੋਈ ਸੀ।
ਜੀ ਜੀ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਤੇ ਬਾਕੀ ਹੁਣ ਇਹਨਾਂ ਨਾਲ ਜੁੜੇ ਜਿਆਦੀਆਂ ਮੈਂ ਛੱਤ ਵਾਲੀਆਂ ਬਾਜੀਆਂ ਉਡਾਉਂਦਾ, ਇਹ ਦੜੇ ਵੀ ਛੱਡ ਲੈਣਾ।
ਠੀਕ ਹੈ ਜੀ।
ਬਾਕੀ ਦੋਵੇਂ ਸ਼ੌਂਕ ਰੱਖੇ ਦੇ, ਛੱਤ ਵਾਲੀਆਂ ਬਾਜੀਆਂ ਆਪਣੇ ਸੱਜਣਾ ਦੇ ਕੋਠੇ ਤੋਂ ਉਡਾਈ ਦੀਆਂ, ਦੜੇ ਮੈਂ ਆਪ ਉਡਾਉਂਦਾ ਜੀ।
ਜੀ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਫਿਰ ਬਾਈ ਜੀ, ਕੰਮ ਦੇ ਨਾਲ ਨਾਲ ਸ਼ੌਕ ਨੂੰ ਪੂਰਾ ਬਰਕਰਾਰ ਰੱਖਿਆ ਹੋਇਆ ਨਾ?
ਬਿਲਕੁਲ ਜੀ, ਬਿਲਕੁਲ, ਕੰਮ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਜੀ ਹੈਗਾ ਜੀ। ਪਰ ਇਹ ਸ਼ੌਂਕ ਜਿਹੜਾ ਜੀ ਮਿਹਨਤ ਮੰਗਦਾ, ਟਾਈਮ ਮੰਗਦਾ। ਠੀਕ ਹੈ ਜੀ, ਇਹ ਪੱਕਣਾ ਪੈਂਦਾ ਜੀ ਰੋਟੀ ਵਾਂਗੂ ਥੱਲੇ ਦੇ।
ਸਹੀ ਗੱਲ ਬਾਈ।
ਫੇਰ ਜਾ ਕੇ ਕੁਝ ਲੱਭਦਾ ਜੀ।
ਹਾਂਜੀ, ਸਵੇਰੇ ਫਿਰ ਬਹੁਤ ਜਲਦੀ ਆਉਣਾ ਪੈਂਦਾ ਵਾ।
ਹਾਂਜੀ, ਬਿਲਕੁਲ, ਨੀਂਦ ਨਹੀਂ ਆਉਂਦੀ। ਜਿੱਦਣ ਬਾਜੀ ਹੁੰਦੀ ਆ, ਉਸ ਦਿਨ ਰਾਤ ਨੀਂਦ ਨਹੀਂ ਆਉਂਦੀ। ਕਦੀ ਜੇ ਅੱਧਾ ਘੰਟਾ ਲੰਮੇ ਪਈਦਾ, ਕਦੀ 2 ਵਜੇ ਉੱਠੀਦਾ, ਕਦੀ 4 ਵਜੇ ਉੱਠੀਦਾ। ਮਤਲਬ ਜਾਗਾ ਹੀ ਹੁੰਦਾ ਕਬੂਤਰਬਾਜ਼ਾਂ ਦਾ, ਡਰਾਈਵਰਾਂ ਨੂੰ ਨੀਂਦ ਨਹੀਂ ਪੂਰੀ ਹੁੰਦੀ।
ਸਹੀ ਗੱਲ ਹੈ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਬਾਈ ਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸਾਡੇ NRI ਵੀਰਾਂ ਨੂੰ, ਦੇਖਣ ਵਾਲੇ ਦਰਸ਼ਕ ਵੀਰਾਂ ਨੂੰ ਕੋਈ ਛੋਟਾ ਜਿਹਾ ਮੈਸੇਜ, ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਦਿਓ ਜੀ।
ਮੈਂ ਬਹੁਤ ਧੰਨਵਾਦ ਕਰਦਾ ਜੀ NRI ਵੀਰਾਂ ਦਾ, ਜਿਨ੍ਹਾਂ ਨੇ ਆਹ ਮੈਨੇਜਮੈਂਟ ਕਰਾਇਆ ਜੀ ਤੁਹਾਡੇ ਕੋਲ, ਤੇ ਉਹਨਾਂ ਨਾਲ ਹੀ ਇਹ ਕਬੂਤਰਬਾਜ਼ੀ ਚੁੱਕੀ ਜਾ ਰਹੀ ਆ, ਕਿਉਂਕਿ ਉਹ ਇਨਾਮਾਂ ਦੇ ਵਿੱਚ ਬਹੁਤ ਹਿੱਸਾ ਪਾ ਰਹੇ ਆ ਤੇ ਬਹੁਤ ਪ੍ਰਮੋਟ ਕਰ ਰਹੇ ਆ ਕਿ ਉਹ ਆਪਣਾ ਇੱਥੋਂ ਸ਼ੌਕ ਉਹਨਾਂ ਨੂੰ ਤੇ ਉੱਥੇ ਬਾਹਰ ਜਾ ਕੇ ਵੀ ਉਹਨਾਂ ਨੇ ਆਪਣਾ ਸ਼ੌਕ ਜਿਹੜਾ ਵਾ ਬਰਕਰਾਰ ਰੱਖਿਆ। ਜੇ ਉੱਥੇ ਮੌਸਮ ਹੋਵੇ ਸਹੀ ਇੱਥੋਂ ਵਾਲਾ ਤੇ ਉੱਥੇ ਵੀ ਸ਼ੌਕ ਕਰਨ।
ਹਾਂਜੀ, ਹਾਂਜੀ।
ਉਹਨਾਂ ਦੇ ਨਾਲ ਹੀ ਇਹ ਜਿਹੜੀ ਆ ਖੇਡ ਜਿਹੜੀ ਆ, ਮੈਂ ਸਮਝਦਾ ਕਿ ਚੁੱਕੀ ਜਾ ਰਹੀ ਆ। ਇਨਾਮਾਂ ਦੇ ਵਿੱਚ ਜਿਹੜੀ ਬੜ੍ਹੋਤੀ ਆਈ ਆ ਜੀ, ਕਿ ਗੱਡੀਆਂ, ਕਾਰਾਂ, ਟਰੈਕਟਰਾਂ ਦੇ, ਇਹ ਉਹਨਾਂ ਵੀਰਾਂ ਦੇ ਸਹਿਯੋਗ ਨਾਲ ਹੀ ਆ। ਚਲੋ ਇੱਧਰ ਵਾਲਿਆਂ ਨਾਲ ਵੀ ਹੈਗੇ ਆ, ਪਰ ਬਹੁਤ ਸਾਰਾ ਸਹਿਯੋਗ ਬਾਹਰ ਵਾਲੇ ਵੀਰਾਂ, NRI ਵੀਰਾਂ ਦਾ ਜੀ।
NRI।
ਹਾਂ ਜੀ, ਕਬੂਤਰਬਾਜ਼ੀ ਦੇ ਵਿੱਚ ਚੁੱਕਣ ਤੇ ਇਹਨੂੰ ਤਾਂਹ ਚੁੱਕਣ, ਟੌਪ 'ਚ ਖੜਨ 'ਚ NRI ਵੀਰਾਂ ਦਾ ਬਹੁਤ ਸਹਿਯੋਗ ਆ ਤੇ ਚੈਨਲ ਵਾਲੇ ਵੀਰਾਂ ਦਾ ਵੀ, ਜਿਨ੍ਹਾਂ ਨੇ ਰੂਬਰੂ ਕੀਤਾ ਸਾਰੇ ਖਿਡਾਰੀ ਵੀਰਾਂ ਨੂੰ, ਖੇਡ ਵਿਖਾਈ ਹੈ। ਬਾਕੀ ਆ ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਜੀ, ਪਿੰਡ ਰਾਮਪੁਰੇ ਬਹੁਤ ਸੋਹਣੀ ਬਾਜੀ ਚੱਲ ਰਹੀ ਆ ਜੀ। ਸਵੇਰੇ ਹੀ ਚਾਹ ਨਾਲ ਪਕੌੜੇ ਮਿਲ ਗਏ ਆ ਤੇ ਆ ਰੋਟੀ ਪਾਣੀ ਦਾ ਇੰਤਜ਼ਾਮ ਸਾਰਾ ਟੇਬਲਾਂ ਤੇ ਲੱਗ ਕੇ ਇਹ ਵੀਰ ਖਵਾ ਰਿਹਾ ਜੀ। ਤੇ ਇਹ ਸ਼ੱਬਾ ਹਲਵਾਈ ਆ, ਖਿਡਾਰੀ ਵੀਰ ਹੀ ਆ ਜੀ, ਸਾਡਾ ਭਰਾ ਹੀ ਆ।
ਠੀਕ ਹੈ ਜੀ।
ਉਹ ਡਿਆ ਜੀ ਸਾਰਾ ਇਹ ਤਿਆਰ ਕਰਨ, ਇਹ ਵੀਰ ਸਾਰੇ ਸੇਵਾ ਲੁੱਟਣ ਡਏ ਆ।
ਠੀਕ ਹੈ।
ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਵੀ, ਤੇ ਜਿਨ੍ਹਾਂ ਇਹ ਸਾਫ਼ ਸੁਥਰੀ ਖੇਡ ਖੇਡਦੇ ਆ। ਵੇਖੋ ਜੀ, ਸਾਡੀ ਖੇਡ ਆ ਲੜਾਈ ਕਰਕੇ ਬਦਨਾਮ, ਹੇਰਾ ਫੇਰੀ ਕਰਕੇ ਬਦਨਾਮ। ਜਦੋਂ ਚੰਗੇ ਵੀਰ ਉੱਤੇ ਆ ਜਾਂਦੇ ਆ ਜੀ ਉੱਪਰ, ਤੇ ਫਿਰ ਇਹ ਖੇਡ ਚੰਗੀ ਹੋ ਜਾਂਦੀ ਆ। ਇਹ ਇਨਸਾਫ ਦਵਾਉਂਦੇ ਆ ਤੇ ਖੇਡ ਆਪੇ ਚੁੱਕੀ ਜਾਂਦੀ ਆ ਜੀ। ਇਹ ਕਰਕੇ।